ਲਓ ਵੀ ਮਿੱਤਰੋ, ਜਾਇਜ਼ ਜੇ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ ਸੂਈਆਂ ਤੇ ਇੱਕ ਗੱਭਣ ਜਰਸੀ ਤਿਆਰ। ਮੁੱਲ ਬਾਈ ਕਹਿੰਦਾ ਜਮਾਂ ਲੈਣ ਦੇਣ ਵਾਲੇ ਹੋਣਗੇ। ਇਹਨੇ 15-16 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਇੱਕ ਨੰਬਰ। ਕੱਲ ਦੀ ਸੂਈ ਹੈ, ਮਗਰ ਵੱਛਾ। ਬੱਚਾ ਕਰ ਇਧਰ ਨੂੰ, ਬੱਚਾ ਨਾਲ ਲੱਗ ਗਿਆ ਜੀ। ਕੱਲ ਦੀ ਸੂਈ, ਥੱਲੇ ਮਗਰ ਵੱਛਾ, 10 ਕਿਲੋ ਤੋਂ ਬਾਹਰ ਬੌਲੀ ਤਿਆਰ ਹੈ, ਪੂਰੀ ਜਾਨ ਵਾਲੀ ਜਰਸੀ ਹੈ, ਲੋਕਲ ਵਹਿੜਾਂ ਲਈਆਂ। ਮੁੱਲ ਕਰਨ ਨੂੰ 65,000 ਕਰਾ ਲਓ, ਬਾਈ ਕਹਿੰਦਾ 70 ਕਰਾ ਲਓ। ਜੇ ਨਹੀਂ ਭਕਾਈ ਕਰਨੀ ਤਾਂ ਫੰਡਰ ਮੱਝ ਵਾਲਾ ਮੁੱਲ 53,000 ਦੀ ਦੇ ਦੇਣੀ ਆ। 10 ਕਿਲੋ ਤੋਂ ਬਾਹਰ ਬੌਲੀ ਤਿਆਰ ਹੈ, ਕੱਲ ਦੀ ਸੂਈ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, ਜੇਰ ਪੈ ਗਈ ਆ। ਦੋ ਨੰਬਰ ਇਹ ਵੀ ਦੂਜਾ ਸੂਆ, ਕਾਲੇ ਰੰਗ ਦੀ ਆ। ਦੁੱਧ ਇਹਨੇ 16-17 ਕਿਲੋ ਦਿੱਤਾ ਜੀ ਤੋਂ ਲਈ, ਅਗਲੇ ਕਹਿੰਦੇ 16-17 ਕਿਲੋ ਪਹਿਲੇ ਸੂਏ ਪਲੂਣ ਥੱਲੋਂ ਚੋਇਆ। ਇਹਦੇ ਥੱਲੇ ਵੀ 10 ਕਿਲੋ ਤੋਂ ਬਾਹਰ ਬੌਲਾ ਤਿਆਰ ਹੈ। ਮੁੱਲ ਕਰਨ ਨੂੰ ਇਹਦਾ ਵੀ 62 ਕਰਾ ਲਓ, 65 ਕਰਾ ਲਓ, ਜੇ ਨਹੀਂ ਭਕਾਈ ਕਰਨੀ ਤੇ ਇਹ ਵੀ ਚੱਕੋ, ਬਾਈ ਕਹਿੰਦਾ 53,000 ਦੀ। ਆਹ ਜਰਸੀ ਫੁੱਲ ਜਾਨ ਵਾਲੀ, ਗੱਭਣ ਤਿਆਰ, ਸੂਪੇ ਦਾ ਰਾਤ ਨੂੰ ਸੂਪੇ ਲੈ ਜੇ ਤਾਂ 2 ਦਿਨ ਲੈ ਜੇ। ਦੁੱਧ ਦਿੱਤਾ 17-18 ਕਿਲੋ ਪਹਿਲਾਂ ਨੇ। ਇਹਦਾ ਵੀ ਬਾਈ ਕਹਿੰਦਾ ਭਾਵੇਂ 16-17 ਹੀ ਮੰਨ ਕੇ ਅਗਲਾ ਸੌਦਾ ਕਰ ਲਓ। ਮੁੱਲ ਕਰਨ ਨੂੰ ਇਹਦਾ ਵੀ 70 ਕਰਾ ਲਓ, 75 ਕਰਾ ਲਓ, ਲੋਕੀ ਬਾਈ ਕਹਿੰਦਾ ਕਰੀ ਜਾਂਦੇ ਆ। ਜੇ ਨਹੀਂ ਭਕਾਈ ਕਰਨੀ ਤਾਂ 54,000 ਦੀ। ਪੂਰੀ ਵੀਡੀਓ YouTube channel Himmat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਬਿਲਕੁਲ ਸਸਤੇ ਮੁੱਲ, ਦੋ ਤਾਜ਼ੀਆਂ ਸੂਈਆਂ, ਗੱਭਣ ਤਿਆਰ ਜਰਸੀ, ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ। ਸਤਿ ਸ਼੍ਰੀ ਅਕਾਲ।